ਅਸੀਂ ਪੰਜ ਭੈਣਾਂ ਸੀਗੀਆਂ ਜੀ, ਅੱਠ ਪਰਿਵਾਰ ਚ ਅੱਠ ਭੈਣ ਭਰਾ ਸੀ ਤੇ ਮੈਂ ਮਤਲਬ ਕਿ ਸਭ ਤੋਂ ਛੋਟੀ ਸੀ ਔਰ ਸਭ ਤੋਂ ਆਪਣੀ ਮੰਮੀ ਪਾਪਾ ਦੀ ਲਾਡਲੀ ਧੀ ਸੀ ਜੀ। ਤੇ ਉਹ ਵੀ ਕਹਿੰਦੇ ਸੀ, ਮੰਮੀ, ਮੈਂ ਇਹਦੇ ਲਈ ਇੱਦਾਂ ਦਾ ਘਰ ਦੇਖਣਾ ਜਿਹੜਾ ਦੁਨੀਆ ਦੇਖੂਗੀ। ਪਰ ਵਾਕਈ ਉਹੀ ਹੋ ਗਿਆ ਜਿਹੜਾ ਦੁਨੀਆ ਨਹੀਂ ਦੇਖਿਆ, ਉੱਦਾਂ ਦਾ ਹੀ ਘਰ ਮਿਲਿਆ। ਮੈਨੂੰ ਨਹੀਂ ਪਤਾ ਸੀਗਾ ਕਿ ਮੇਰੇ ਪਾਪਾ ਨੇ ਚੱਲ ਜਾਣਾ ਤੇ ਮੇਰੀ ਮੰਮੀ, ਮਤਲਬ ਕਿ ਮੰਮੀ ਨੇ ਵੀ ਅੱਗੋਂ ਇੰਨੇ ਸੰਘਰਸ਼ ਕਰਨੇ ਆ। ਬੇਟੇ ਸੀ ਤਿੰਨ, ਉਹ ਵੀ ਅੱਛੇ ਨਹੀਂ ਨਿਕਲੇ। ਭਰਾ ਮੇਰੇ ਕੋਈ ਸ਼ਰਾਬ ਡਰਿੰਕ ਕਰਦਾ ਸੀ, ਕੋਈ ਜੂਆ ਖੇਡਦਾ ਸੀ, ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ। ਸਾਰੀ ਜ਼ਿੰਮੇਵਾਰੀ ਮੈਂ ਸੰਭਾਲੀ। ਮੈਂ ਪੰਜਵੀਂ ਚੋਂ ਹੀ ਹਟ ਗਈ, ਪੜ੍ਹਾਈ ਵੀ ਨਹੀਂ ਕੀਤੀ ਮੈਂ ਪੂਰੀ, ਪੜ੍ਹ ਨਹੀਂ ਸਕੀ ਆਪਣੀ ਗਰੀਬੀ ਦੀ ਵਜ੍ਹਾ ਨਾਲ ਕਿ ਗਰੀਬ ਇੰਨੇ ਸੀਗੇ, ਕਿੱਥੋਂ ਪੜ੍ਹਨਾ ਸੀਗਾ ਜਦ ਘਰ ਦਾ ਹੀ ਖਰਚਾ ਬੜੀ ਮੁਸ਼ਕਲ ਚੱਲਦਾ ਸੀ। ਸ਼ੌਂਕ ਸੀਗਾ ਸਿੰਗਿੰਗ ਦਾ, ਮੈਂ ਸਿੰਗਿੰਗ ਕਰਨਾ ਚਾਹੁੰਦੀ ਸੀ, ਸਿੰਗਰ ਬਣਨਾ ਚਾਹੁੰਦੀ ਸੀ ਤੇ ਉਹ ਵੀ ਬਣ ਨਹੀਂ ਪਾਈ। ਗੁਲਸ਼ਨ ਕੁਮਾਰ ਉਸ ਟਾਈਮ ਸੀਗੇ ਸਰ, ਮੈਂ ਉਹਨਾਂ ਨੂੰ ਚਿੱਠੀ ਵੀ ਭੇਜੀ ਆਪਣੇ ਜੀਆਈ ਦੇ ਰਾਹ, ਜੀਆਈ ਨੇ ਵੀ ਚਿੱਠੀ ਲਿਖ ਕੇ ਭੇਜੀ, ਪਰ ਫਿਰ ਉਹਨਾਂ ਦਾ ਵੀ ਸਵਰਗਵਾਸ ਹੋ ਗਿਆ ਤੇ ਤਾਂ ਕਰਕੇ ਮੇਰੀ ਪਿੱਛੇ ਹੀ ਰਹਿ ਗਈ। ਮਜਬੂਰੀਆਂ ਮਜਬੂਰੀਆਂ 'ਚ ਹੀ ਘੇਰੀ ਗਈ ਸ਼ੁਰੂ ਤੋਂ। ਫਿਰ ਮੈਂ ਕਹਿੰਦੀ ਸੀ, ਕੀ ਕਰਾਂਗੀ ਹੁਣ ਮੈਂ, ਅੱਗੋਂ ਵੀ ਬੇਟੀਆਂ ਹੋ ਗਈਆਂ, ਕੋਈ ਸੱਸ ਨੇ ਵੀ ਮਾਰ ਕੁਟਾਈ ਕਰਨੀ, ਕਹਿਣਾ ਕਿ ਨਹੀਂ ਲੈ ਇਹਨੇ ਬੇਟੀਆਂ ਜੰਮੀਆਂ, ਪਤਾ ਨਹੀਂ ਕੀ ਪਾਪ ਕੀਤੇ ਉਹਨੇ ਜਿਹੜਾ ਇਹਨੂੰ ਬੇਟੀਆਂ ਹੋਈਆਂ, ਧੀਆਂ ਹੋਈਆਂ, ਮੈਨੂੰ ਘਰੋਂ ਬਾਹਰ ਕੱਢਤਾ। ਪਰ ਮੈਂ ਆਪਣੀ ਜ਼ਿੰਦਗੀ ਤੋਂ ਹਾਰ ਨਹੀਂ ਮੰਨੀ, ਹਿੰਮਤ ਨਹੀਂ ਛੱਡੀ। ਆਪਣੀ ਬੇਟੀਆਂ ਨੂੰ ਦੇਖ ਕੇ ਆਪਣੀ ਹਿੰਮਤ ਜਾਗਰਿਤ ਰੱਖੀ ਹਮੇਸ਼ਾ। ਹੁਣ ਮੈਂ ਚਾਹੁੰਦੀ ਹਾਂ ਕਿ ਮੇਰੀ ਬੇਟੀ ਅੱਗੇ ਵਧੇ। ਮੈਂ ਮੇਰੀ ਬਸ ਇਹੀ ਖੁਆਇਸ਼ ਹੈ ਕਿ ਮੇਰੇ ਜਿੰਦੇ ਜੀ ਮੇਰੀ ਬੇਟੀ ਜਿੱਥੇ ਮੈਂ ਪਹੁੰਚਾਉਣਾ ਚਾਹੁੰਦੀ ਪਹੁੰਚ ਜਾਵੇ। ਮੈਂ ਤਾਂ ਨਹੀਂ ਪਹੁੰਚ ਸਕਦੀ ਸੀ, ਮੇਰੀ ਬੇਟੀ ਜ਼ਰੂਰ ਪਹੁੰਚੇ।
ਪਾਪਾ ਤਾਂ ਸ਼ੁਰੂ ਤੋਂ ਹੀ ਸਪੋਰਟਿਵ ਨਹੀਂ ਹੈਗੇ, ਜਿੱਦਾਂ ਬਾਕੀ ਬੱਚਿਆਂ ਦਾ ਹੁੰਦਾ ਵਾ ਕਿ ਫਾਦਰ ਸਾਥ ਦੇਣ, ਫਾਦਰ ਆਪਣੇ ਬੱਚਿਆਂ ਨੂੰ ਪਿਆਰ ਕਰਨ। ਪਾਪਾ ਦਾ ਸਾਡੇ ਨਾਲ ਸ਼ੁਰੂ ਤੋਂ ਹੀ ਕਿਸੇ ਨਾਲ ਵੀ ਪਿਆਰ ਨਹੀਂ ਹੈਗਾ, ਨਾ ਸਾਡੇ ਨਾਲ ਪਿਆਰ ਹੈ, ਨਾ ਹੀ ਮੰਮਾ ਨਾਲ ਪਿਆਰ ਹੈ। ਉੱਤੋਂ ਜਿਹੜੇ ਦਾਦੀ ਹੋਣੀ ਨੇ, ਉਹ ਵੀ ਮਤਲਬ ਕਦੀ ਜਿਹੜੇ ਪਾਪਾ ਦੇ ਬ੍ਰਦਰ ਨੇ, ਉਹ ਉੱਥੇ ਰਹਿੰਦੇ ਨੇ ਉਹਨਾਂ ਕੋਲ ਹੀ, ਉਹਨਾਂ ਦੇ ਮਤਲਬ ਬੱਚਿਆਂ ਨਾਲ ਕਰਨਾ। ਸਾਡੇ ਨਾਲ ਸ਼ੁਰੂ ਤੋਂ ਕਿਸੇ ਦਾ ਨਹੀਂ ਹੈਗਾ, ਨਾ ਹੀ ਸਾਡੇ ਨਾਨਕਿਆਂ ਵੱਲੋਂ ਹੈ, ਨਾ ਹੀ ਸਾਡੇ ਦਾਦਕਿਆਂ ਵੱਲੋਂ, ਕੋਈ ਵੀ ਸਾਡੇ ਨਾਲ ਇੰਨਾ ਕ- ਕਰਦਾ ਨਹੀਂ ਹੈਗਾ। ਮੰਮਾ ਨੇ ਬਹੁਤ ਸਟਾਰਟਿੰਗ ਤੋਂ ਹੀ ਬਹੁਤ ਸਟਰਗਲ ਕੀਤਾ ਸਾਨੂੰ ਦੋਨਾਂ ਨੂੰ ਪਾਲਣ ਲਈ। ਪਹਿਲਾਂ ਮੰਮਾ ਨੇ ਚਾਹ ਫੈਕਟਰੀਆਂ 'ਚ ਜਾਣਾ, ਚਾਹ ਵੇਚਣੀ। ਫਿਰ ਸਾਡਾ ਉੱਥੇ ਆਪਣਾ ਘਰ ਸੀਗਾ, ਬਟ ਉਹ ਫਿਰ ਪਾਪਾ ਦੇ ਕਰਕੇ ਸੇਲ ਹੋ ਗਿਆ। ਫਿਰ ਮੰਮਾ ਨੇ ਦੂਜਾ ਘਰ ਲੈਣ ਬਾਰੇ ਸੋਚਿਆ, ਪਾਪ ਜਿਹੜੇ ਉੱਥੋਂ ਦੇ ਪੈਸੇ ਆਏ ਉਹ ਪਾਪਾ ਘਰੋਂ ਚੱਕ ਕੇ ਲੈ ਗਏ। ਫਿਰ ਸਾਡਾ ਉਹ ਘਰ ਨਹੀਂ ਬਣ ਪਾਇਆ, ਫਿਰ ਉਹ ਘਰ ਸਾਡਾ ਉੱਥੇ ਹੀ ਰਹਿ ਗਿਆ। ਹੁਣ ਅਸੀਂ ਕਿਰਾਏ ਤੇ ਧੱਕੇ ਖਾ ਰਹੇ ਹਾਂ। ਮੇਰੇ ਮੰਮਾ ਦਾ ਸੁਪਨਾ ਸੀਗਾ ਨਾ ਸਿੰਗਰ ਬਣਨਾ, ਉੱਦਾਂ ਹੀ ਮੈਨੂੰ ਹੁਣ ਐਕਟਿੰਗ ਦਾ ਸ਼ੌਂਕ ਹੋ ਗਿਆ ਕਿ ਹਾਂ, ਮੈਂ ਐਕਟਰ ਬਣਨਾ ਵਾ। ਮੇਰਾ ਇਹ ਸੁਪਨਾ ਸ਼ੁਰੂ ਤੋਂ ਹੀ ਆ ਛੇਵੀਂ ਕਲਾਸ ਤੋਂ। ਫਿਰ ਜਦੋਂ ਮੈਂ ਛੇਵੀਂ ਤੋਂ ਪਹਿਲਾਂ ਮੇਰੇ ਤੋਂ ਫੋਨ ਨਹੀਂ ਸੀਗਾ ਜਦੋਂ ਮੈਂ ਦਸਵੀਂ ਤੱਕ ਪੜ੍ਹਦੀ ਸੀ। ਫਿਰ ਅਹ, ਫਿਰ ਮੈਨੂੰ ਪਲੱਸ ਵਨ 'ਚ ਫੋਨ ਮਿਲਿਆ। ਫਿਰ ਮੈਂ ਪਲੱਸ ਟੂ ਤੋਂ ਬਾਅਦ ਇੰਸਟਾ ਤੇ ਆਪਣੀ ਰੀਲਸ ਬਣਾਉਣੀਆਂ ਸ਼ੁਰੂ ਕੀਤੀਆਂ। ਇੱਕ ਦਿਨ 'ਚ ਚਾਰ ਚਾਰ ਰੀਲਸ ਪਾਣੀਆਂ, ਫਿਰ ਪੰਜ ਪਾਣੀਆਂ, ਐਦਾਂ ਐਦਾਂ ਫਿਰ ਹੌਲੀ ਹੌਲੀ ਰਿਸਪੌਂਸ ਵਧਦਾ ਗਿਆ। ਫਿਰ ਮੇਰੇ ਦਸ ਕੇ ਫੋਲੋਅਰ ਹੋਏ, ਹੁਣ ਮੇਰੇ ਵੀਹ ਕੇ ਫੋਲੋਅਰ ਨੇ, ਤਾਂ ਐਦਾਂ ਹੌਲੀ ਹੌਲੀ ਰਿਸਪੌਂਸ ਆਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ city home news ਚੈਨਲ ਤੇ ਮੈਂ ਮਨਦੀਪ ਚੌਬੇ। ਗੱਲ ਕਰਦੇ ਹਾਂ ਇੱਕ ਪਰਿਵਾਰ ਦੀ, ਪਰਿਵਾਰ ਦੇ ਵਿੱਚ ਇੱਕ ਮਹਿਲਾ ਦੀ ਗੱਲ ਕਰਦੇ ਹਾਂ। ਬਚਪਨ ਤੋਂ ਇੱਕ ਸ਼ੌਂਕ ਨੂੰ ਲੈ ਕੇ ਅੱਗੇ ਵਧਦੀ ਹੈ ਉਹ ਮਹਿਲਾ, ਜਿਹਨੇ ਆਪਣੇ ਛੋਟੇ ਹੁੰਦੇ ਛੋਟੀ ਏਜ ਦੇ ਵਿੱਚ ਕਈ ਸੁਪਨੇ ਸਜਾਏ ਹੁੰਦੇ ਆ। ਉਹ ਸੁਪਨੇ ਕਿੱਦਾਂ ਪੂਰੇ ਕਰਦੇ ਆ, ਆਓ ਜਾਣਦੇ ਆ ਉਸ ਲੇਡੀਜ਼ ਤੋਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਆਂਟੀ ਜੀ, ਅਹ ਜੋ ਸੁਪਨਾ ਸੀ ਉਸ ਸੁਪਨੇ ਨੂੰ ਅੱਗੇ ਕਿੱਦਾਂ ਲੈ ਕੇ ਗਏ, ਤੁਹਾਡੀ ਜਰਨੀ ਬਾਰੇ ਜਾਣਨਾ ਚਾਹੁੰਦੀ ਹਾਂ
ਹਾਂਜੀ ਜੀ, ਹਾਂਜੀ, ਇੱਦਾਂ ਹੀ ਹੈ ਜੀ। ਇੱਕ ਲੜਕੀ ਹਰ ਖਾਬ ਤਾਂ ਦੇਖਦੀ ਹੈ ਜ਼ਿੰਦਗੀ 'ਚ ਕਿ ਮੇਰਾ ਵੀ ਪਤੀ ਅੱਛਾ ਮੈਨੂੰ ਮਿਲੇ, ਘਰ-ਬਾਰ ਅੱਛਾ ਮਿਲੇ।
ਮੈਂ। ਜੀ।
ਪਰ ਜੇ ਉਹਨੂੰ ਨਾ ਮਿਲੇ ਘਰ-ਬਾਰ ਅੱਛਾ, ਤਾਂ ਪਰ ਉਹਦੇ ਦਿਲ 'ਤੇ ਕੀ ਬੀਤਦੀ, ਉਹ ਤਾਂ ਉਹੀ ਜਾਣ ਸਕਦੀ ਹੈ ਨਾ ਜਿਹਦੇ 'ਤੇ ਬੀਤੀ ਹੋਵੇ।
ਹਮ ਹਮ
ਦੂਜੇ ਨੂੰ ਕੀ ਪਤਾ ਹੋਵੇ? ਦੂਸਰੇ ਨੇ ਤਾਂ ਇੱਦਾਂ ਹੀ ਕਹਿਣਾ ਕਿ ਨਹੀਂ ਜੀ, ਐਵੇਂ ਹੀ ਹੈ, ਇੱਦਾਂ ਆ, ਇੱਦਾਂ ਆ, ਮਜ਼ਾਕ ਉਡਾਉਣੇ ਹੈ।
ਜੀ।
ਪਰ ਉਹ ਮੈਂ ਦੇਖੀ ਆ, ਮੈਂ ਆਪਣੇ 'ਤੇ ਸੰਘਰਸ਼ ਕਿੱਦਾਂ ਕਿੱਦਾਂ ਸਹੇ।
ਉਹੀ ਸਫ਼ਰ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਤੁਹਾਡਾ ਸਫ਼ਰ ਕਿੱਦਾਂ ਸ਼ੁਰੂ ਹੋਇਆ ਵਾ ਤੇ ਇੱਥੇ ਤੱਕ ਕਿੱਦਾਂ ਪਹੁੰਚਿਆ।
ਹਾਂਜੀ ਹਾਂਜੀ ਹਾਂਜੀ, ਇੱਥੇ ਤੱਕ ਇੱਦਾਂ ਪਹੁੰਚਿਆ ਜੀ ਕਿ ਮੇਰੇ ਪਾਪਾ ਸੀਗੇ, ਉਹ ਡਰਿੰਕ ਕਰਦੇ ਸੀ ਅਤੇ ਮੇਰੇ ਤਿੰਨ ਭਰਾ ਹੈ, ਅਸੀਂ ਪੰਜ ਭੈਣਾਂ ਸੀਗੀਆਂ, ਅੱਠ ਪਰਿਵਾਰ 'ਚ ਅੱਠ ਭੈਣ ਭਰਾ ਹਾਂ ਅਸੀਂ।
ਹਮ ਜੀ।
ਅਤੇ ਮੈਂ ਮਤਲਬ ਕਿ ਸਭ ਤੋਂ ਛੋਟੀ ਸੀ ਔਰ ਸਭ ਤੋਂ ਆਪਣੀ ਮੰਮੀ ਪਾਪਾ ਦੀ ਲਾਡਲੀ ਧੀ ਸੀ।
ਜੀ।
ਅਤੇ ਉਹ ਵੀ ਕਹਿੰਦੇ ਸੀ, ਮੰਮੀ, ਮੈਂ ਇਹਦੇ ਲਈ ਇੱਦਾਂ ਦਾ ਘਰ ਦੇਖਣਾ ਜਿਹੜਾ ਦੁਨੀਆ ਦੇਖੂਗੀ। ਪਰ ਵਾਕਈ ਉਹੀ ਹੋ ਗਿਆ ਜਿਹੜਾ ਦੁਨੀਆ ਨਹੀਂ ਦੇਖਿਆ, ਉੱਦਾਂ ਦਾ ਹੀ ਘਰ ਮਿਲਿਆ। ਮੈਨੂੰ ਨਹੀਂ ਪਤਾ ਸੀਗਾ ਕਿ ਮੇਰੇ ਪਾਪਾ ਨੇ ਚੱਲ ਜਾਣਾ ਅਤੇ ਮੇਰੀ ਮੰਮੀ, ਮਤਲਬ ਕਿ ਮੰਮੀ ਨੇ ਵੀ ਅੱਗੋਂ ਇੰਨੇ ਸੰਘਰਸ਼ ਕਰਨੇ ਆ। ਬੇਟੇ ਸੀ ਤਿੰਨ, ਉਹ ਵੀ ਅੱਛੇ ਨਹੀਂ ਨਿਕਲੇ। ਭਰਾ ਮੇਰੇ, ਕੋਈ ਸ਼ਰਾਬ ਡਰਿੰਕ ਕਰਦਾ ਸੀ, ਕੋਈ ਜੂਆ ਖੇਡਦਾ ਸੀ। ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ, ਸਾਰੀ ਜ਼ਿੰਮੇਵਾਰੀ ਮੈਂ ਸੰਭਾਲੀ।
ਜੀ।
ਮੈਂ ਪੰਜਵੀਂ 'ਚੋਂ ਹੀ ਹਟ ਗਈ, ਪੜ੍ਹਾਈ ਵੀ ਨਹੀਂ ਕੀਤੀ ਮੈਂ ਪੂਰੀ, ਪੜ੍ਹ ਨਹੀਂ ਸਕੀ ਆਪਣੀ ਗਰੀਬੀ ਦੀ ਵਜ੍ਹਾ ਨਾਲ ਕਿ ਗਰੀਬ ਇੰਨੇ ਸੀਗੇ, ਕਿੱਥੋਂ ਪੜ੍ਹਨਾ ਸੀਗਾ, ਜਦ ਘਰ ਦਾ ਹੀ ਖਰਚਾ ਬੜੀ ਮੁਸ਼ਕਲ ਚੱਲਦਾ ਸੀ।
ਜੀ। ਜੀ ਜੀ।
ਅਤੇ ਫਿਰ ਮੈਂ ਸ਼ੁਰੂ ਤੋਂ ਹੀ ਕੰਮ 'ਚ ਪੈ ਗਈ। ਪੰਜਵੀਂ ਕਲਾਸ 'ਚ ਪੜ੍ਹਦੀ ਸੀ, ਕੰਮ 'ਚ ਪੈ ਗਈ, ਕਢਾਈ ਦਾ ਕੰਮ ਕਰਦੀ ਸੀ, ਸੂਈਆਂ ਮਾਰਦੀ ਸੀ। ਸਵੇਰੇ ਰਾਤੀ ਬਾਰਾਂ ਇੱਕ ਇੱਕ ਵਜੇ ਤੱਕ ਸੌਣਾ, ਸਵੇਰੇ ਫਿਰ ਚਾਰ ਵਜੇ ਉੱਠ ਜਾਣਾ, ਤੜਕੇ ਕੰਮ ਕਰਨਾ। ਕਦੀ ਕੋਈ ਭੈਣ ਆ ਗਈ, ਕਦੀ ਕੋਈ ਝਗੜਾ ਕਰਕੇ ਆ ਗਈ, ਉਹਨੇ ਮਹੀਨੇ ਬਾਅਦ, ਪੰਦਰਾਂ ਦਿਨ ਬਾਅਦ ਜਾਣਾ ਕਿ ਮਤਲਬ ਕੀ ਕਹਿਣਾ ਕਿ ਲੈ ਮੈਂ ਆਈ ਹਾਂ, ਮੈਨੂੰ ਇਹ ਦਿਓ, ਇਹ ਦਿਓ। ਜਦੋਂ ਮਹੀਨੇ ਬਾਅਦ ਘਰ ਵਾਪਸ ਫਿਰ ਭੈਣਾਂ ਘਰ ਬੱਚੇ ਹੋਏ, ਉਹਨਾਂ ਨੇ ਵੀ ਕਿਹਾ ਜੀ ਮੈਨੂੰ। ਮੈਂ ਮਤਲਬ ਕਿ ਆਪਣੀ ਮਾਂ ਘਰ ਵੀ ਪੁੱਤਰ ਤਰ੍ਹਾਂ ਪਲੀ, ਬੇਟੇ ਤਰ੍ਹਾਂ ਰਹੀ ਹਾਂ, ਬੇਟੇ ਤਰ੍ਹਾਂ ਸਾਰੀ ਜ਼ਿੰਮੇਵਾਰੀ ਸੰਭਾਲੀ।
ਜੀ। ਜੀ।
ਅਤੇ ਸਾਰਾ ਮੁਹੱਲਾ ਵੀ ਕਹਿੰਦਾ ਸੀ ਕਿ ਦੇਖੋ ਕੁੜੀ ਦੇਖੀ ਤਾਂ ਇਹ ਦੇਖੀ ਹੈ ਮੁੰਡਿਆਂ ਤਰ੍ਹਾਂ, ਜਿਹੜੀ ਕਿ ਮਤਲਬ ਆਪਣਾ ਆਪ ਘਰ ਸੰਭਾਲੇ।
ਜੀ।
ਫਿਰ ਮੇਰਾ ਸ਼ੌਂਕ ਸੀਗਾ ਸਿੰਗਿੰਗ ਦਾ, ਮੈਂ ਸਿੰਗਿੰਗ ਕਰਨਾ ਚਾਹੁੰਦੀ ਸੀ, ਸਿੰਗਰ ਬਣਨਾ ਚਾਹੁੰਦੀ ਸੀ ਅਤੇ ਉਹ ਵੀ ਬਣ ਨਹੀਂ ਪਾਈ।
ਜੀ।
ਗੁਲਸ਼ਨ ਕੁਮਾਰ ਉਸ ਟਾਈਮ ਸੀਗੇ ਸਰ, ਮੈਂ ਉਹਨਾਂ ਨੂੰ ਚਿੱਠੀ ਵੀ ਭੇਜੀ ਆਪਣੇ ਜੀ ਆਈ ਦੇ ਰਾਹ, ਜੀ ਆਈ ਨੇ ਵੀ ਚਿੱਠੀ ਲਿਖ ਕੇ ਭੇਜੀ, ਪਰ ਫਿਰ ਉਹਨਾਂ ਦਾ ਵੀ ਨਹੀਂ ਸਵਰਗਵਾਸ ਹੋ ਗਿਆ ਅਤੇ ਤਾਂ ਕਰਕੇ ਮੇਰੀ ਪਿੱਛੇ ਹੀ ਰਹਿ ਗਈ। ਮਜਬੂਰੀਆਂ ਮਜਬੂਰੀਆਂ 'ਚ ਹੀ ਘੇਰੀ ਗਈ ਸ਼ੁਰੂ ਤੋਂ।
ਫਿਰ ਪਤਾ ਨਹੀਂ ਸੀ ਕਿ ਮੈਨੂੰ ਘਰ ਬਾਰ ਇੱਦਾਂ ਦਾ ਮਿਲੂਗਾ।
ਹੂੰ।
ਪਤੀ ਮਿਲਿਆ, ਉਹ ਵੀ ਮਤਲਬ ਭਰਾਵਾਂ ਨੇ ਇੱਦਾਂ ਦਾ ਘਰ ਬਾਰ ਲੱਭਿਆ, ਦੇਖਿਆ ਤੱਕ ਨਹੀਂ ਕਿ ਕਿੱਦਾਂ ਦਾ ਮੁੰਡਾ, ਕਿੱਦਾਂ ਦਾ ਨਹੀਂ, ਕੰਮ ਕਾਜ ਕਿ। ਜਦੋਂ ਮੇਰੀ ਸ਼ਾਦੀ ਹੋਈ, ਇੰਨੀ ਕੁ ਰਸੋਈ ਸੀਗੀ, ਇੱਕ ਮੰਜੀ 'ਤੇ ਮੈਂ ਸੌਂਦੀ ਸੀ, ਮਤਲਬ ਕਿ ਰੋਂਦੀ ਸੀ ਨਾਲ ਦਿਲ 'ਚ, ਕੀ ਗੱਲ ਮੇਰੀ ਕਿਸਮਤ 'ਚ ਰੱਬਾ ਇਹੀ ਦੁੱਖ ਲਿਖੇ, ਇੰਨੇ ਦੁੱਖ ਲਿਖੇ ਸੀ ਕਿ ਮੈਂ ਜ਼ਿੰਦਗੀ 'ਚ ਜੋ ਪਾਣਾ ਚਾਹਿਆ ਉਹ ਮੈਨੂੰ ਮਿਲਿਆ ਨਹੀਂ।
ਜੀ ਜੀ।
ਫਿਰ ਅੱਗੋਂ ਵੀ ਬੇਟੀਆਂ ਹੋ ਗਈਆਂ ਦੋ, ਅਤੇ ਉਹ ਇੰਨੀ ਗਰੀਬੀ 'ਚ ਫਿਰ ਮੈਂ ਕਹਿੰਦੀ ਸੀ ਕੀ ਕਰਾਂਗੀ ਹੁਣ ਮੈਂ, ਅੱਗੋਂ ਵੀ ਬੇਟੀਆਂ ਹੋ ਗਈਆਂ। ਕੋਈ ਸੱਸ ਨੇ ਵੀ ਮਾਰ ਕੁਟਾਈ ਕਰਨੀ, ਕਹਿਣਾ ਕਿ ਨਹੀਂ ਲੈ ਇਹਨੇ ਬੇਟੀਆਂ ਜੰਮੀਆਂ, ਪਤਾ ਨਹੀਂ ਕੀ ਪਾਪ ਕੀਤੇ ਉਹਨੇ ਜਿਹੜਾ ਇਹਨੂੰ ਬੇਟੀਆਂ ਹੋਈਆਂ, ਧੀਆਂ ਹੋਈਆਂ। ਮੈਨੂੰ ਘਰੋਂ ਬਾਹਰ ਕੱਢਤਾ ਅਤੇ ਮੈਂ ਰੋਂਦੀ ਸੀ ਅਤੇ ਭਰਾਵਾਂ ਕੋਲ ਕਹਿੰਦੀ ਸੀ ਘਰ ਵਾਲੇ ਨੂੰ ਕਿ ਇਹਨੂੰ ਮਾਰ, ਭਰਾਵਾਂ ਕੋਲੋਂ ਲੈ ਕੇ ਆਵੇ, ਤੂੰ ਨਾ ਕੰਮ ਕਰ। ਉਹ ਕੰਮ ਨਹੀਂ ਕਰਦਾ ਸੀ। ਫਿਰ ਮੈਂ ਘਰ ਬਾਰ ਛੱਡ ਕੇ, ਅੰਮ੍ਰਿਤਸਰ ਦੀ ਸੀ, ਅੰਮ੍ਰਿਤਸਰ ਘਰ ਬਾਰ ਛੱਡ ਕੇ ਮੈਂ ਆ ਗਈ ਇੱਥੇ ਲੁਧਿਆਣੇ ਸ਼ਿਫਟ ਹੋ ਗਈ।
ਜੀ।
ਲੁਧਿਆਣੇ ਫਿਰ ਮੈਂ ਕੋਈ ਕੰਮ ਨਹੀਂ ਛੱਡਿਆ ਦੁਨੀਆ ਦਾ। ਚਾਵਾਂ ਦੇ ਕੰਮ ਕੀਤੇ, ਪਲਾਟ ਬਣਦੇ ਸੀ, ਫੈਕਟਰੀਆਂ ਸੀਗੀਆਂ, ਫੈਕਟਰੀਆਂ 'ਚ ਚਾਵਾਂ ਦੇਣ ਜਾਂਦੀ ਸੀ। ਸੌ ਸੌ ਬੰਦਾ ਮਜ਼ਦੂਰੀ ਕਰਦਾ ਸੀ ਉੱਥੇ ਅਤੇ ਮੇਰੀ ਚਾਹ, ਮੈਂ ਚਾਹ ਦਾ ਕੰਮ ਕਰਦੀ। ਫਿਰ ਮੈਂ ਬਾਅਦ 'ਚ ਰੇਹੜੀਆਂ ਫੜੀਆਂ ਦਾ ਕੰਮ ਅਪਣਾਇਆ, ਜੂਲਰੀ ਦਾ ਕੰਮ ਕਰਦੀ ਸੀ। ਫਿਰ ਮੈਂ ਆਪਣੀਆਂ ਬੱਚੀਆਂ ਪਾਈਆਂ, ਸਾਰਿਆਂ ਨੇ ਕਿਹਾ ਰਹਿਣ ਦੇ, ਰਹਿਣ ਦੇ, ਵੱਡੀਆਂ ਕੋਈ ਨਹੀਂ, ਇਹਨਾਂ ਨੂੰ ਕੰਮ 'ਤੇ ਲਾ ਲਾ, ਪੜ੍ਹਾ ਲਿਖਾਉਣਾ। ਮੈਂ ਕਿਹਾ ਨਹੀਂ ਨਹੀਂ, ਜੇ ਮੇਰਾ ਸੁਪਨਾ ਨਹੀਂ ਪੂਰਾ ਹੋ ਸਕਿਆ, ਮੈਂ ਆਪਣੀ ਬੇਟੀਆਂ ਦਾ ਸੁਪਨਾ ਨਹੀਂ ਖਰਾਬ ਹੋਣ ਦੇਣਾ। ਮੈਂ ਉਹਨਾਂ ਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਹਰ ਹਾਲ 'ਚ, ਚਾਹੇ ਮੈਂ ਜ਼ਮੀਨ 'ਤੇ ਪੂੰਜੇ ਲਾ ਕੇ ਮਾਲ ਵੇਚਿਆ, ਜੂਲਰੀ ਦਾ ਸਮਾਨ ਵੇਚਦੀ ਸੀ, ਬਹੁਤ ਪਰੇਸ਼ਾਨੀ ਕੱਟੀ ਹੈ, ਪਰ ਮੈਂ ਆਪਣੀ ਜ਼ਿੰਦਗੀ ਤੋਂ ਹਾਰ ਨਹੀਂ ਮੰਨੀ, ਹਿੰਮਤ ਨਹੀਂ ਛੱਡੀ। ਆਪਣੀ ਬੇਟੀਆਂ ਨੂੰ ਦੇਖ ਕੇ ਆਪਣੀ ਹਿੰਮਤ ਜਾਗਰਿਤ ਰੱਖੀ ਹਮੇਸ਼ਾ ਕਿ ਇਹ ਮੇਰੀ ਬੇਟੀਆਂ ਹੈ, ਮੈਂ ਇਹਨਾਂ ਨੂੰ ਪਾਲਣਾ, ਅੱਛੀ ਤਰ੍ਹਾਂ ਪਾਲਣਾ, ਪਰਵਰਿਸ਼ ਕਰਨਾ। ਅਜੇ ਮੈਨੂੰ ਸਾਰਿਆਂ ਨੇ ਕਿਹਾ ਪਤੀ ਨਹੀਂ ਅੱਛਾ, ਤੂੰ ਛੱਡ ਦੇ। ਮੈਂ ਕਿਹਾ ਨਹੀਂ ਨਹੀਂ, ਜੋ ਮੇਰੇ ਮਾਂ ਬਾਪ ਨੇ ਮੈਨੂੰ ਲੱਭਤਾ, ਮੇਰੇ ਲਈ ਉਹੀ ਠੀਕ ਹੈ। ਮੈਂ ਆਪਣੇ ਬੇਟੀਆਂ ਦਾ ਫਿਊਚਰ ਨਹੀਂ ਖਰਾਬ ਕਰਨਾ। ਹੁਣ ਮੈਂ ਚਾਹੁੰਦੀ ਹਾਂ ਕਿ ਮੇਰੀ ਬੇਟੀ ਅੱਗੇ ਵਧੇ। ਮੈਂ ਮੇਰੀ ਬਸ ਇਹੀ ਖੁਆਇਸ਼ ਹੈ ਕਿ ਮੇਰੇ ਜਿੰਦੇ ਜੀ ਮੇਰੀ ਬੇਟੀ ਜਿੱਥੇ ਮੈਂ ਪਹੁੰਚਾਉਣਾ ਚਾਹੁੰਦੀ ਪਹੁੰਚ ਜਾਵੇ। ਮੈਂ ਤਾਂ ਨਹੀਂ ਪਹੁੰਚ ਸਕਦੀ ਸੀ, ਮੇਰੀ ਬੇਟੀ ਜ਼ਰੂਰ ਪਹੁੰਚੇ।
ਸੌਰੀ, ਮੈਂ ਤੁਹਾਡੀ ਗੱਲ ਕੱਟਣਾ ਚਾਹੁੰਦੀ ਹਾਂ ਕਿ ਤੁਸੀਂ ਇੱਕ ਜ਼ਿਕਰ ਕੀਤਾ ਆ ਕਿ ਮੈਂ ਚਾਹ ਵੀ ਜਾ ਕੇ ਵੇਚੀ ਹੈ, ਫੈਕਟਰੀਆਂ ਦੇ ਵਿੱਚ ਕੰਮ ਕੀਤਾ ਹੈਗਾ ਹੈ, ਤੇ ਉਸ ਚੀਜ਼ ਨੂੰ ਲੈ ਕੇ ਘਰ ਦੇ ਵਿੱਚ ਕਾਫੀ ਲੜਾਈ ਝਗੜਾ ਚੱਲਦਾ ਹੋਏਗਾ ਕਿ ਹਾਂ, ਜਿਸ ਹਿਸਾਬ ਨਾਲ ਤੁਸੀਂ ਦੱਸਿਆ ਕਿ ਮੇਰੇ ਹਸਬੰਡ ਏਦਾਂ ਕਰਦੇ ਸੀਗੇ।
ਚਾਹ ਹਾਂ, ਫੈਕਟਰੀਆਂ 'ਚ ਚਾਹ ਵੇਚ ਆਉਂਦੀ ਸੀ। ਹਾਂਜੀ ਹਾਂਜੀ, ਨਹੀਂ, ਹਸਬੈਂਡ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਸੀ। ਉਹ ਤਾਂ ਹਰ ਹਾਲ 'ਚ ਕਹਿੰਦਾ ਸੀ ਕਿ ਕੰਮ ਕਰ ਤੂੰ, ਮੈਨੂੰ ਬਸ ਮੈਨੂੰ ਡਰਿੰਕ ਲਈ ਵੀ ਪੈਸੇ ਦੇ, ਘਰ ਬੱਚਿਆਂ ਨੂੰ ਪਾਲ ਨਾ ਪਾਲ, ਮੈਂ ਨਹੀਂ ਕੁਛ ਲੈਣਾ, ਮੈਂ ਸਿਰਫ ਡਰਿੰਕ ਲਈ ਪੈਸੇ ਲੈਣੇ।
ਹੂੰ।
ਜੇ ਨਹੀਂ ਦਿੰਦੀ ਸੀ, ਮਾਰ ਕੁਟਾਈ ਕਰਦੇ ਸੀਗੇ। ਫਿਰ ਮੈਂ ਡਰ ਜਾਣਾ, ਹਾਏ ਨਹੀਂ ਨਹੀਂ, ਜੇ ਮੈਂ ਇਹਨੂੰ ਛੱਡ, ਇਹ ਮੈਨੂੰ ਛੱਡ ਕੇ ਚਲ ਗਏ।
ਤੇ ਇਸ ਗੱਲ ਦਾ ਜ਼ਿਕਰ ਤੁਸੀਂ ਆਪਣੇ ਕਦੇ ਘਰਦਿਆਂ ਨਾਲ ਨਹੀਂ ਕੀਤਾ ਹੈਗਾ ਕਿ ਮੇਰੇ ਨਾਲ ਮਾਰ ਕਟਾਈ ਹੁੰਦੀ ਹੈ?
ਹਾਂਜੀ ਹਾਂਜੀ, ਘਰਦਿਆਂ ਨੂੰ ਸਾਰਾ ਪਤਾ ਸੀ ਜੀ। ਘਰ ਦੇ ਹੀ ਤਾਂ ਭਰਾ ਸੀਗੇ, ਮੰਮੀ ਪਾਪਾ ਨਹੀਂ ਸੀਗੇ।
ਜੀ।
ਪਾਪਾ ਨਹੀਂ ਸੀ, ਮੰਮੀ ਵਿਚਾਰੀ ਇਕੱਲੀ ਕੀ ਕਰਦੀ। ਮੰਮੀ ਰੋਂਦੀ ਸੀ ਅੰਦਰ ਹੀ ਅੰਦਰ, ਆਏ ਮੇਰੀ ਬੇਟੀ ਨਾਲ ਕੀ ਹੋ ਗਿਆ, ਮੈਂ ਕੀ ਸੋਚਿਆ ਸੀ ਤੇ ਮੇਰੀ ਬੇਟੀ ਨਾਲ ਮੇਰੇ ਪੁੱਤਰਾਂ ਨੇ ਕੀ ਕਰਤਾ।
ਜੀ।
ਕੁਛ ਲਾਉਣ ਦਾ ਮਾਰਾ ਘਰ ਬਾਰ ਅੱਛਾ ਨਹੀਂ ਲੱਭਿਆ ਤੇ ਮੇਰੀ ਧੀ ਨੂੰ ਰੋਲ ਕੇ ਰੱਖਤਾ।
ਅੱਗੋਂ ਮੇਰੀ ਮਾਂ ਨੂੰ ਵੀ ਮਾਰਦੇ ਸੀ ਕਿ ਤੂੰ ਧੀ ਨੂੰ ਕਿਉਂ ਚੋਰੀ ਛਿਪੇ ਕੋਈ ਆਟਾ ਜਾਂ ਦਾਲ ਦੇ ਕੇ ਆਨੀ ਹੈ, ਨਹੀਂ ਦੇਣ ਦੀ ਲੋੜ ਤੈਨੂੰ, ਆਪੇ ਭੁੱਖੀ ਮਰੇ ਜੀਏ ਉਹਦੀ ਕਿਸਮਤ।
ਹੂੰ ਗੱਲ ਕਰੀਏ ਕਿ ਤੁਹਾਡਾ ਬੈਕਗ੍ਰਾਉਂਡ ਵੀ ਵਧੀਆ ਨਹੀਂ ਸੀਗਾ, ਤੁਹਾਡੀ ਸਪੋਰਟ ਦੇ ਵਿੱਚ ਨਹੀਂ ਸੀਗਾ, ਤੇ ਅੱਗੇ ਜਿਹੜੀ ਇਨ-ਲਾਜ਼ ਫੈਮਿਲੀ ਮਿਲੀ ਆ, ਉਹ ਵੀ ਤੁਹਾਡੀ ਸਪੋਰਟ ਦੇ ਵਿੱਚ ਨਹੀਂ ਸੀ।
ਹਾਂ, ਹਾਂਜੀ ਹਾਂਜੀ, ਉਹ ਵੀ ਉਹ ਵੀ ਨਹੀਂ ਮਿਲੀ ਮੈਨੂੰ ਅੱਛੀ, ਜੋ ਜੋ ਸੁਪਨੇ ਮੈਂ ਸੋਚੇ ਸੀ ਨਹੀਂ ਮਿਲੇ।
ਜੀ।
ਪਰ ਹੁਣ ਮੈਂ ਆਪਣੀ ਬੇਟੀ ਦੀ ਖੁਆਇਸ਼ ਪੂਰੀ ਕਰਨਾ ਚਾਹੁੰਦੀ ਹਾਂ, ਚਾਹੇ ਜਿੱਦਾਂ ਵੀ ਹੋ ਸਕੇ।
ਹੂੰ
ਮੈਂ ਕਹਿੰਦੀ ਮੇਰੀ ਬੇਟੀ ਦੀ ਖੁਆਇਸ਼ ਪੂਰੀ ਹੋ ਜਾਵੇ। ਮੈਂ ਮਰ
ਆਪਣੇ ਸੁਪਨੇ ਦੇ ਵਿੱਚੋਂ ਤੁਸੀਂ ਬੇਟੀ ਦਾ ਸੁਪਨਾ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੈ ਕੇ ਜਾਣਾ ਚਾਹੁੰਦੇ ਹੋ?
ਹਾਂ,
ਕਿਉਂਕਿ ਤੁਸੀਂ ਜਿੱਦਾਂ ਆਫ ਕੈਮਰਾ ਮੈਨੂੰ ਕਾਫੀ ਕੁਝ ਦੱਸਿਆ ਹੈਗਾ ਕਿ ਤੁਸੀਂ ਐਕਟਰਸ ਦੇ ਘਰੇ ਵੀ ਜਾ ਕੇ ਗਏ, ਜਾ ਕੇ ਆਏ ਹੋ ਆਪਣੀ ਬੇਟੀ ਨੂੰ ਲੈ ਕੇ।
ਹਾਂਜੀ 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 ਹੁਣ ਮੈਂ ਬੰਬੇ ਗਈ ਸੀਗੀ, ਸਾਰੇ ਐਕਟਰਾਂ ਦੇ ਘਰ ਵੀ ਗਈ, ਸਾਰੇ ਉਹਨਾਂ ਦੇ ਬੋਡੀਗਾਰਡ ਨਾਲ ਗੱਲਾਂ ਕੀਤੀਆਂ।
ਜੀ।
ਸਾਰੇ ਕਹਿੰਦੇ, ਜਿਹੜੇ ਦੋ ਤਿੰਨ ਮੁੰਡੇ ਹੋਰ ਆਏ ਸੀ ਨਾ, ਕੁੜੀਆਂ, ਉਹ ਕਹਿੰਦੇ ਇਹ ਤਾਂ ਬਹੁਤ ਅੱਛੇ, ਉਹ ਤਾਂ ਤੁਹਾਡੀ ਤਾਂ ਕਿਸਮਤ ਬਹੁਤ ਲੱਕੀ, ਤੁਸੀਂ ਉਹਨਾਂ ਦੇ ਗਾਰਡ ਨਾਲ ਗੱਲ ਕਰ ਲਈ, ਸਾਨੂੰ ਤਾਂ ਗਾਰਡ ਨਾਲ ਵੀ ਗੱਲ ਕਰਨ ਨਹੀਂ ਦਿੱਤੀ ਉਹਨਾਂ ਨੇ। ਕਹਿੰਦੇ ਜਾਓ ਜੀ ਜਾਓ, ਬਾਹਰੋਂ ਭਜਾਤਾ।
ਜੀ।
ਮੈਂ ਬਹੁਤ ਕੋਸ਼ਿਸ਼ ਕੀਤੀ, ਉਹਨਾਂ ਦੇ ਅੱਗੇ ਰੋਈ ਵੀ ਗਾਰਡ ਦੇ ਅੱਗੇ ਕਿ ਇੱਕ ਵਾਰੀ ਮੇਰੀ ਬੇਟੀ ਨੂੰ ਚਾਂਸ ਦੇ ਦਿਓ, ਇੱਕ ਵਾਰੀ ਦੇ ਦਿਓ, ਇੱਕ ਵਾਰੀ ਮੇਰੀ ਬੇਟੀ ਨੂੰ ਦੇਖੋ ਤਾਂ ਸਹੀ ਤੁਸੀਂ, ਜੇ ਤੁਹਾਨੂੰ ਨਾ ਬੋਲੀਵੁੱਡ ਦੇ ਲਾਇਕ ਲੱਗੇ ਤਾਂ ਤੁਸੀਂ ਨਾ ਨਾ ਸਪੋਰਟ ਦਈਓ, ਪਰ ਇੱਕ ਵਾਰੀ ਮੇਰੀ ਬੇਟੀ ਨੂੰ ਦੇਖੋ, ਕੋਸ਼ਿਸ਼ ਤਾਂ ਕਰੋ ਕਿ ਤਾਂ ਉਹ ਵੀ ਤਾਂ ਤੁਹਾਡੀ ਬੇਟੀ ਹੈ, ਜੇ ਮੇਰੀ ਬੇਟੀ ਹੈ ਤਾਂ ਤੁਹਾਡੀ ਵੀ ਤਾਂ ਬੇਟੀ ਹੈ। ਤੁਸੀਂ ਇੰਨਾ ਕੁ ਮੇਰਾ ਸੁਪਨਾ ਪੂਰਾ ਕਰਨ 'ਚ ਮੇਰੀ ਹੈਲਪ ਕਰੋ, ਮਦਦ ਕਰੋ ਮੇਰੀ। ਮੇਰੇ ਬੇਟਾ ਨਹੀਂ ਹੈ, ਇਹੀ ਬੇਟੀ ਹੀ ਮੇਰਾ ਬੇਟਾ ਹੈ। ਮੈਂ ਕਹਿੰਦੀ ਮੇਰੀ ਬੇਟੀ ਬਾਅਦ ਜਾਵੇ, ਮੈਂ ਇਹਨੂੰ ਆਪਣੇ ਆਪ 'ਚ ਦੇਖਣਾ ਚਾਹੁੰਦੀ ਹਾਂ, ਇਹਦੇ 'ਚ ਆਪ ਨੂੰ ਦੇਖਦੀ ਪਈ ਕਿ ਮੇਰਾ ਸੁਪਨਾ ਨਹੀਂ ਪੂਰਾ ਹੋ ਸਕਿਆ, ਇਹਦਾ ਹੋ ਸਕਿਆ।
ਜੀ ਅੱਜ ਗੱਲ ਕਰੀਏ, ਕੁਝ ਲਾਈਫ ਦੇ ਵਿੱਚ ਮੂਮੈਂਟਸ ਹੁੰਦੇ ਆ, ਕੋਈ ਏਦਾਂ ਦਾ ਮੂਮੈਂਟ ਜਿਹੜਾ ਤੁਹਾਨੂੰ ਹਜੇ ਤੱਕ ਯਾਦ ਹੋਇਆ ਹੋਵੇ ਕਿ ਐਸਾ ਐਕਸੀਡੈਂਟ ਹੋਇਆ ਹੋਵੇ ਵੀ ਹਾਂ ਜਿਹੜਾ ਮਾਈਂਡ 'ਚ ਕਦੇ ਜਾਵੇ?
ਹਾਂਜੀ, ਉਹ ਤਾਂ ਜਾਏ ਏਦਾਂ ਨਹੀਂ ਨਾ, ਕਿਉਂਕਿ ਭਾਈ ਸੀਗੇ। ਹੁਣ ਭਾਈਆਂ ਦੀ ਕੀ ਦੱਸਾਂ ਮੈਂ ਤੁਹਾਨੂੰ, ਉਹਨਾਂ ਨੇ ਮੈਨੂੰ ਜ਼ਬਰਦਸਤੀ ਮੇਰਾ ਵਿਆਹ ਕੀਤਾ। ਮੈਂ ਕਰਾਉਣਾ ਨਹੀਂ ਚਾਹੁੰਦੀ ਸੀ ਵਿਆਹ। ਮੈਂ ਕਹਿੰਦੀ ਸੀ ਨਹੀਂ, ਮੇਰੀ ਮਾਂ ਵੀ ਦੁਖੀ ਹੈ, ਮੈਂ ਆਪਣੀ ਮਾਂ ਦੇ ਕੋਲ ਹੀ ਰਹਿਣਾ ਚਾਹੁੰਦੀ। ਪੁੱਤਰ ਤਾਂ ਮਾਰ ਮਾਰਦੇ ਆ ਮੇਰੀ ਮਾਂ ਨੂੰ, ਮੈਂ ਆਪਣੀ ਮਾਂ ਦਾ ਬੇਟਾ ਬਣ ਕੇ ਰਹਿਣਾ ਚਾਹੁੰਦੀ। ਵੀ ਮੇਰੇ ਭਰਾ ਨੇ ਮੈਨੂੰ ਇੰਨਾ ਮਾਰਿਆ, ਕੰਧਾਂ 'ਚ ਸਿਰ ਮਾਰੇ, ਕਹਿੰਦੇ ਨਹੀਂ ਤੇਰਾ ਵਿਆਹ ਕਰਨਾ ਇੱਥੇ। ਹਜੇ ਮੇਰੀ ਮੁੰਡੇ ਦੀਆਂ ਚਾਚੀ ਸੀਗੀਆਂ, ਮੇਰੀ ਚਾਚੀ ਸੱਸ ਸੀਗੀ, ਉਹ ਵੀ ਕਹਿਣ, ਕਹਿੰਦੀ ਨਾ ਬੇਟਾ ਇੱਥੇ ਵਿਆਹ ਨਾ ਕਰਾਈ, ਸਾਰੀ ਜ਼ਿੰਦਗੀ ਤੇਰੀ ਰੁਲ ਜਾਏਗੀ, ਮਿਹਨਤਾਂ 'ਚ ਕੱਢੇਂਗੀ, ਤੇਰੀ ਸੱਸ ਨੇ ਵੀ ਮੰਜੀਆਂ ਉਣ ਉਣ ਕੇ ਆਪਣੀ ਜ਼ਿੰਦਗੀ ਕੱਟੀ ਹੈ, ਤੂੰ ਨਾ ਵਿਆਹ ਕਰਾਈ ਕਿਸੇ ਤਰੀਕੇ ਵੀ। ਮੈਂ ਆਪਣੇ ਭਈਆ ਨੂੰ ਬੜੀ ਕੋਸ਼ਿਸ਼ ਕੀਤੀ, ਆਪਣੀ ਝੋਲੀ ਵੀ ਅੱਗੇ ਕੀਤੀ ਕਿ ਭਰਾ ਮੇਰੇ ਨਾਲ ਏਦਾਂ ਬੇਇਨਸਾਫੀ ਨਾ ਕਰ, ਪਰ ਉਹਨੇ ਸੁਣੀ ਨਹੀਂ, ਇੱਕ ਨਹੀਂ ਸੁਣੀ ਮੇਰੀ। ਸਾਰੀ ਜ਼ਿੰਦਗੀ ਜਦ ਤੱਕ ਮੈਂ ਜੀਵੀ, ਰਾਤ ਨੂੰ ਸੋਣਾ ਨਹੀਂ, ਦਿਨੇ ਸਾਰਾ ਦਿਨ ਕੰਮ ਕਰਨਾ, ਰਾਤੀ ਸੌਂਦੀ ਨਹੀਂ ਸੀ। ਸੋਚਦੀ ਰਹਿੰਦੀ ਸੀ ਵੀ ਰੱਬਾ ਮੇਰੇ ਨਾਲ ਏਦਾਂ ਕਿਉਂ ਕੀਤਾ, ਤੂੰ ਅੱਗੋਂ ਮੈਨੂੰ ਪੁੱਤਰ ਵੀ ਨਹੀਂ ਦਿੱਤਾ ਕਿ ਜਿਹੜਾ ਮੇਰਾ ਸਾਥ ਦੇਵੇ, ਜੇ ਮੈਂ ਥੱਕ ਜਾਵਾਂ ਤੇ ਕਵੇ ਮਾਂ ਤੂੰ ਬਹਿ ਜਾ, ਮੈਂ ਕੰਮ ਕਰ ਲੈਣਾ, ਨਾ ਤੇਰਾ ਸਹਾਰਾ ਬਣ ਜਾ। ਉਹ ਵੀ ਰੱਬ ਨੇ ਮੈਨੂੰ ਮੌਕਾ ਨਹੀਂ ਦਿੱਤਾ। ਪਤੀ ਦਿੱਤਾ, ਉਹਨੇ ਵੀ ਕਦੀ ਦੁੱਖ ਸੁੱਖ ਮੈਨੂੰ ਨਹੀਂ ਮੇਰੇ ਨਾਲ ਕੀਤਾ, ਨਾ ਮੈਨੂੰ ਪੁੱਛਿਆ ਕਦੇ ਕਿ ਜਿਵੇਂ ਹੈ, ਭੁੱਖੀ ਹੈ, ਬੱਚੇ ਕਿੱਦਾਂ।
ਅੱਗੋਂ ਮਾਰਨਾ ਕੁੱਟਣਾ, ਕਦੀ ਕਦੀ ਬੱਚੀਆਂ ਬਿਮਾਰ ਹੋਣੀਆਂ, ਉਹਨਾਂ ਲਈ ਦਵਾਈ ਲਿਆਉਣੀ, ਮੇਰੇ ਕੋਲ ਪੈਸੇ ਨਹੀਂ ਹੁੰਦੇ ਸੀ। ਮੈਂ ਕਦੀ ਨਾਲ ਦੇ ਗੁਆਂਢੀਆਂ, ਕਦੀ ਕਿਸੇ ਕੋਲ ਮੰਗਣੇ ਉਧਾਰੇ, ਕਦੀ ਕਿਸੇ ਕੋਲ ਮੰਗਣੇ ਕਿ ਮੇਰੀ ਬੱਚੀਆਂ ਕਿਤੇ ਰੁਲ ਨਾ ਜਾਣ। ਮੈਂ ਆਪਣੇ ਆਪ ਵੱਲ ਕਦੀ ਨਹੀਂ ਦੇਖਿਆ, ਧੁੱਪੇ ਨਹੀਂ ਦੇਖ, ਧੁੱਪ ਨਹੀਂ ਦੇਖੀ, ਛਾਂ ਸਰਦੀ ਨਹੀਂ ਦੇਖੀ। ਹਰ ਵੇਲੇ ਕੰਮ ਨੂੰ ਹੀ ਅਪਣਾਇਆ, ਮਿਹਨਤ ਨੂੰ। ਕਦੀ ਕਿਸੇ ਭੈਣਾਂ ਭਰਾਵਾਂ ਘਰ ਗਈ ਨਹੀਂ, ਦੇਖਿਆ ਨਹੀਂ, ਪਤਾ ਨਹੀਂ ਲੱਗਿਆ ਕਿ ਜ਼ਿੰਦਗੀ ਜਵਾਨੀ ਤੋਂ ਕਿੱਦਾਂ ਬੁਢਾਪੇ ਦੇ ਕੋਲ ਆ ਗਈ ਜ਼ਿੰਦਗੀ ਮੇਰੀ।
ਗੱਲ ਕਰੀਏ ਤੁਹਾਡੇ ਕੰਮ ਦੀ, ਅਹ, ਹੁਣ ਵੀ ਤੁਸੀਂ ਘੰਟਾ ਘਰ ਦੇ ਵਿੱਚ ਰੇਹੜੀ ਲਗਾਉਂਦੇ ਹੋ, ਕੀ ਤੁਸੀਂ ਦੱਸ ਸਕਦੇ ਹੋ ਕਿੱਦਾਂ ਕੀ ਕੰਮ ਕਰਦੇ ਹੋ ਉਹ ਕੰਮ?
ਹਾਂਜੀ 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 ਮੈਂ ਉੱਥੇ ਰੇਹੜੀ ਲਾਉਂਦੀ ਹਾਂ ਜੀ, ਆਈ ਮਾਲ ਮਨਿਆਰੀ ਦਾ ਲੇਡੀ ਸਮਾਨ ਵੇਚਦੀ। ਪਹਿਲਾਂ ਮੈਂ ਫਗਵਾੜੇ ਕਰਦੀ ਰਹੀ ਕੰਮ, ਦਸ ਸਾਲ ਮੈਂ ਉੱਥੇ ਕੀਤਾ ਕੰਮ, ਸ਼ੋਪ ਦੇ ਬਾਹਰ ਉੱਥੇ ਵੀ ਲਾਉਂਦੀ ਸੀ। ਤੇ ਬਾਊ ਨੇ, ਉਹਨਾਂ ਨੇ ਮੈਨੂੰ ਬੇਟੀ ਬਣਾ ਕੇ ਰੱਖਿਆ ਸੀ। ਬਹੁਤ ਮੇਰਾ ਕੰਮ ਉੱਥੇ ਵਧੀਆ ਸੀਗਾ, ਹੁਣ ਚੱਲ ਪਿਆ ਸੀ। ਬਸ ਉੱਥੇ ਵੀ ਤੁਹਾਨੂੰ ਪਤਾ ਦੁਨੀਆ ਕੋਈ ਰੋਟੀ ਖਾਂਦੀ ਕਿਸੇ ਨੂੰ ਦੇਖ ਨਹੀਂ ਨਾ ਸਕਦੀ। ਉੱਥੇ ਮੈਨੂੰ ਸਾਰੇ ਬਾਜ਼ਾਰ ਵਾਲਿਆਂ ਨੇ ਬਾਊ ਨੂੰ ਕਹਿ ਤਾ ਕਿ ਨਹੀਂ ਜੀ, ਇਹਦਾ ਕੰਮ ਬੜਾ, ਕੰਮ ਬੜਾ, ਇਹਦਾ ਰੈਂਟ ਵਧਾਓ। ਪਹਿਲਾਂ ਨੌ ਹਜ਼ਾਰ ਕੀਤਾ, ਫਿਰ ਅਠਾਰਾਂ ਤੋਂ ਮੈਂ ਪੰਦਰਾਂ ਕੀਤਾ, ਫਿਰ ਹੁਣ ਕਹਿੰਦੇ ਜੀ ਪੈਂਤੀ ਹਜ਼ਾਰ ਲੈਣਾ। ਹਜੇ ਬਾਊ ਜੀ ਦੀ ਮੈਂ ਬੇਟੀ ਬਣ ਕੇ ਰਹੀ ਉੱਥੇ। ਸਾਰਾ ਉਹਨਾਂ ਦਾ ਫਰਨੈਂਸ ਦਾ ਲੱਖਾਂ ਦਾ ਕੰਮ ਸੀ, ਉਹ ਵੀ ਸਾਰਾ ਮੈਂ ਸੰਭਾਲਦੀ। ਫਿਰ ਵੀ ਨਾਲ ਤਿੰਨ ਤਿੰਨ ਮੰਜ਼ਿਲਾਂ ਉਹਨਾਂ ਦੀ ਦੁਕਾਨ ਦੀ ਸਫਾਈ ਕਰਨੀ ਕਿ ਚੱਲ ਮੇਰੇ ਕੋਲ ਮੇਰਾ ਅੱਡਾ ਬਣਿਆ, ਮੇਰੀ ਬੱਚੀਆਂ ਪੜ੍ਹ ਰਹੀਆਂ ਸੋਹਣਾ, ਮੈਨੂੰ ਹੁਣ ਖੁਸ਼ੀ ਹੋ ਗਈ, ਚੱਲ ਮੇਰੀ ਬੇਟੀਆਂ ਨੂੰ ਮੈਂ ਪੜ੍ਹਾ ਸਕਾਂਗੀ। ਇਹ ਲਈ ਮੈਂ ਉੱਥੇ ਰਹੀ, ਪਰ ਇਹ ਵੀ ਨਹੀਂ ਪਤਾ ਸੀ ਕਿ ਕਦੋਂ ਬਹਾਨਾ ਬਣ ਜਾਣਾ, ਉੱਥੋਂ ਵੀ ਛੁੱਟ ਜਾਣੀ। ਹੁਣ ਮੈਨੂੰ ਪੁਲਿਸ ਵਾਲਿਆਂ ਨੇ ਬਾਹਰ ਮੈਨੂੰ ਜਗ੍ਹਾ ਦਿੱਤੀ ਕਤਵਾਲੀ ਦੇ ਬਾਹਰ ਕਿ ਤੂੰ ਬੇਟਾ ਪਾਲ, ਤੂੰ ਆਪਣੀ ਬੇਟੀਆਂ ਪਾਲ, ਕੋਈ ਗੱਲ ਨਹੀਂ, ਤੂੰ ਇੱਥੇ ਲਾ ਰੇਹੜੀ, ਇੱਥੇ ਲਾ ਕੇ ਤੇਰੀਆਂ ਬੇਟੀਆਂ ਪਲਦੀਆਂ ਵੀ ਸਾਨੂੰ ਵੀ ਖੁਸ਼ੀ ਹੈ ਕਿ ਤੂੰ ਉਹਨਾਂ ਨੂੰ ਪੜ੍ਹਾ ਲਿਖਾ ਰਹੀ ਹੈ। ਕਿਸੇ ਕੋਲ ਐ ਮੰਗਦੀ ਨਹੀਂ, ਕਦੀ ਮਾੜਾ ਕੋਈ ਚੰਗਾ ਕਰਮ ਨਹੀਂ ਕੀਤਾ। ਸਾਨੂੰ ਇਹ ਖੁਸ਼ੀ ਹੈ ਵੀ ਕੋਈ ਕੋਈ ਔਰਤ ਖੁਦਦਾਰ ਹੁੰਦੀ ਹੈ, ਸਾਰੀਆਂ ਨਹੀਂ ਹੁੰਦੀਆਂ ਜਿਹੜੀ ਆਪਣੀ ਜ਼ਿੰਦਗੀ ਦਾ ਫੈਸਲਾ ਕਰ ਸਕੇ, ਚੱਲ ਸਕਣ ਰਾਹ ਤੇ ਅਕੇਲੀ। ਮੈਂ ਅਕੇਲੇ ਹੀ ਚੱਲਿਆ ਜੀ। ਮੈਂ ਆਪਣੇ ਬੱਚੇ ਦੀ ਮਾਂ ਵੀ ਹਾਂ ਤੇ ਪਿਓ ਵੀ ਹਾਂ। ਮੈਂ ਪਿਓ ਪਾਲ ਪਿਓ ਬਣ ਕੇ ਵੀ ਇਹਨਾਂ ਨੂੰ ਪਾਲਿਆ ਤੇ ਮਾਂ ਬਣ ਕੇ ਵੀ ਇਹਨਾਂ ਨੂੰ ਪਾਲਿਆ।
ਗੱਲ ਕਰੀਏ ਤੁਹਾਡੀ ਜਗ੍ਹਾ ਦੀ, ਜੀ ਗੱਲ ਕਰੀਏ ਤੁਹਾਡੀ ਜਗ੍ਹਾ ਦੀ, ਜਿੱਦਾਂ ਰਹਿੰਦੇ ਹੋ ਤੁਸੀਂ, ਉਹ ਰੈਂਟ ਤੇ ਹੈ ਜਾਂ ਤੁਹਾਡਾ ਆਪਣਾ ਮਕਾਨ ਹੈ?
ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ। ਹਾਂਜੀ, ਨਹੀਂ, ਰੈਂਟ ਤੇ ਰਹਿੰਦੀ ਹਾਂ ਜੀ। ਹੈਗਾ ਸੀ ਮਕਾਨ ਛੋਟਾ ਮੋਟਾ, ਮੈਂ ਜਦੋਂ ਚਾਹ ਦਾ ਕੰਮ ਕਰਦੀ ਸੀ ਉੱਥੇ ਸਸਤੇ ਪਲਾਟ ਮਿਲਦੇ ਸੀਗੇ ਕਿਸ਼ਤਾਂ ਦੇ, ਉਹ ਮੈਂ ਲੈ ਕੇ ਬਣਾਇਆ ਸੀ ਪੰਜਾਹ ਗਜ ਦਾ। ਉਹ ਵੀ ਮੇਰੇ ਪਤੀ ਨੇ ਰਹਿਣ ਨਹੀਂ ਦਿੱਤਾ, ਸ਼ਰਾਬ ਸ਼ਰੂਬ ਪੀਂਦੇ ਸੀਗੇ, ਜਾ ਕੇ ਕਿਸੇ ਕੋਲ ਕਾਗਜ਼ ਰੱਖਿਆ, ਉਹ ਵੀ ਮਕਾਨ ਚਲਾ ਗਿਆ ਮੇਰਾ। ਫਿਰ ਮੈਂ ਧੱਕੇ ਰਹਿ ਗਈ ਮੈਨੂੰ ਕਿਰਾਇਆ ਤੇ, ਹੁਣ ਵੀ ਰੈਂਟ ਤੇ ਹੀ ਮੈਂ ਰਹਿ ਰਹੀ ਹਾਂ ਜੀ। ਹੁਣ ਮੇਰੀ ਬੇਟੀ ਚਲੋ ਮੇਰੇ ਨਾਲ ਮਾੜਾ ਮੋਟਾ ਸਾਥ ਦਿੰਦੀ ਹੈ, ਨਾਲ ਪੜ੍ਹ ਰਹੀ ਹੈ ਬੀ ਏ 'ਚ, ਨਾਲ ਜੋਬ ਕਰਦੀ ਹੈ। ਚੰਗੇ ਬੰਦੇ ਹੈ ਜਿਨ੍ਹਾਂ ਕੋਲ ਜੋਬ ਕਰਦੀ ਹੈ, ਦਵਾਈਆਂ ਦੀ ਕੰਪਨੀ 'ਚ ਅੱਛੀ ਜੋਬ ਕਰ ਰਹੀ।
ਸੋ ਸਹਾਨੀ ਦੇ ਮਦਦ ਨਾਲ ਤਾਂ ਗੱਲ ਹੋ ਗਈ ਸੀਗੀ। ਇਸ ਟਾਈਮ ਸਾਡੇ ਨਾਲ ਸਹਾਨੀ ਜੀ ਮੌਜੂਦ ਹੈ, ਗੱਲ ਕਰਦੇ ਹਾਂ। ਸਹਾਨੀ, ਜਰਨੀ ਬਾਰੇ ਜਾਣਨਾ ਚਾਹਾਂਗੀ, ਬਚਪਨ ਤੋਂ ਲੈ ਕੇ ਕੁਝ ਡ੍ਰੀਮ ਸੀਗੇ ਤੁਹਾਡੇ ਮਦਰ ਦੇ, ਠੀਕ ਹੈ, ਜਿਹੜੇ ਡ੍ਰੀਮ ਹੁਣ ਤੁਸੀਂ ਪੂਰੇ ਕਰਨ ਜਾ ਰਹੇ ਹੋ, ਕਿੱਦਾਂ ਸੋਚਿਆ ਤੇ ਕਦੋਂ ਤੋਂ ਸਟਾਰਟਿੰਗ ਕੀਤੀ ਉਸ ਡ੍ਰੀਮ ਨੂੰ ਪੂਰਾ ਕਰਨ ਦੀ?
ਜਿਹੜੇ ਮੇਰੇ ਡ੍ਰੀਮ ਸੀ, ਉਹ ਤਾਂ ਮੈਨੂੰ ਬਚਪਨ ਤੋਂ ਹੀ ਆ। ਮੈਨੂੰ ਬਚਪਨ ਤੋਂ ਹੀ ਸੁਪਨਾ ਵਾ ਕਿ ਹਾਂ, ਮੈਂ ਐਕਟਰੈਸ ਬਣਨਾ ਵਾ।
ਹੂੰ
ਮੇਰਾ ਬਹੁਤ ਜ਼ਿਆਦਾ ਸ਼ੌਂਕ ਹੈ ਬਚਪਨ ਤੋਂ ਹੀ ਹੈ, ਬਟ ਪੂਰਾ ਨਹੀਂ ਹੋਇਆ। ਪਹਿਲੇ ਜਦੋਂ ਮੈਂ ਪੜ੍ਹਦੀ ਸੀਗੀ, ਘਰ ਦੇ ਹਾਲਾਤ ਇੱਦਾਂ ਦੇ ਸੀਗੇ। ਜਦੋਂ ਮੈਂ ਛੋਟੇ ਹੁੰਦੇ, ਪਹਿਲਾਂ ਅਸੀਂ ਇੱਥੇ ਨਹੀਂ ਰਹਿੰਦੇ ਸੀਗੇ, ਅਸੀਂ ਹੋਰ ਜਗ੍ਹਾ ਰਹਿੰਦੇ ਸੀਗੇ।
ਹੂੰ
ਉੱਥੇ ਸਾਡਾ ਆਪਣਾ ਘਰ ਸੀਗਾ, ਬਟ ਮੰਮਾ ਉੱਥੇ ਜਿੱਦਾਂ ਚਾਹ ਵਗੈਰਾ ਦਾ ਕੰਮ ਕਰਦੇ ਸੀ। ਪਾਪਾ ਤਾਂ ਸ਼ੁਰੂ ਤੋਂ ਹੀ ਸਪੋਰਟਿਵ ਨਹੀਂ ਹੈਗੇ, ਜਿੱਦਾਂ ਬਾਕੀ ਬੱਚਿਆਂ ਦਾ ਹੁੰਦਾ ਵਾ ਕਿ ਫਾਦਰ ਸਾਥ ਦੇਣ, ਫਾਦਰ ਆਪਣੇ ਬੱਚਿਆਂ ਨੂੰ ਪਿਆਰ ਕਰਨ। ਪਾਪਾ ਦਾ ਸਾਡੇ ਨਾਲ ਸ਼ੁਰੂ ਤੋਂ ਹੀ ਕਿਸੇ ਨਾਲ ਵੀ ਪਿਆਰ ਨਹੀਂ ਹੈਗਾ, ਨਾ ਸਾਡੇ ਨਾਲ ਪਿਆਰ ਹੈ, ਨਾ ਹੀ ਮੰਮਾ ਨਾਲ ਪਿਆਰ ਹੈ।
ਹੂੰ
ਉੱਤੋਂ ਜਿਹੜੇ ਦਾਦੀ ਹੋਣੀ ਨੇ, ਉਹ ਵੀ ਮਤਲਬ ਕਦੀ ਜਿਹੜੇ ਪਾਪਾ ਦੇ ਬ੍ਰਦਰ ਨੇ, ਉਹ ਉੱਥੇ ਰਹਿੰਦੇ ਨੇ, ਉਹਨਾਂ ਕੋਲ ਹੀ ਉਹਨਾਂ ਦੇ ਮਤਲਬ ਬੱਚਿਆਂ ਨਾਲ ਕਰਨਾ।
ਹੂੰ
ਸਾਡੇ ਨਾਲ ਸ਼ੁਰੂ ਤੋਂ ਕਿਸੇ ਦਾ ਨਹੀਂ ਹੈਗਾ, ਨਾ ਹੀ ਸਾਡੇ ਨਾਨਕਿਆਂ ਵੱਲੋਂ ਹੈ, ਨਾ ਹੀ ਸਾਡੇ ਦਾਦਕਿਆਂ ਵੱਲੋਂ। ਕੋਈ ਵੀ ਸਾਡੇ ਨਾਲ ਇੰਨਾ ਕੁ ਕਰਦਾ ਨਹੀਂ ਹੈਗਾ। ਬਟ ਫਿਰ ਮੰਮਾ ਨੇ ਬਹੁਤ ਸਟਾਰਟਿੰਗ ਤੋਂ ਹੀ ਬਹੁਤ ਸਟਰਗਲ ਕੀਤਾ ਸਾਨੂੰ ਦੋਨਾਂ ਨੂੰ ਪਾਲਣ ਲਈ। ਪਹਿਲਾਂ ਮੰਮਾ ਨੇ ਚਾਹ ਫੈਕਟਰੀਆਂ 'ਚ ਜਾਣਾ, ਚਾਹ ਵੇਚਣੀ। ਫਿਰ ਸਾਡਾ ਉੱਥੇ ਆਪਣਾ ਘਰ ਸੀਗਾ, ਬਟ ਉਹ ਫਿਰ ਪਾਪਾ ਦੇ ਕਰਕੇ ਸੇਲ ਹੋ ਗਿਆ। ਫਿਰ ਮੰਮਾ ਨੇ ਦੂਜਾ ਘਰ ਲੈਣ ਬਾਰੇ ਸੋਚਿਆ। ਪਾਪ ਜਿਹੜੇ ਉੱਥੋਂ ਦੇ ਪੈਸੇ ਆਏ, ਉਹ ਪਾਪਾ ਘਰੋਂ ਚੱਕ ਕੇ ਲੈ ਗਏ। ਫਿਰ ਸਾਡਾ ਉਹ ਘਰ ਨਹੀਂ ਬਣ ਪਾਇਆ।
ਹੂੰ
ਫਿਰ ਉਹ ਘਰ ਸਾਡਾ ਉੱਥੇ ਹੀ ਰਹਿ ਗਿਆ। ਹੁਣ ਅਸੀਂ ਕਿਰਾਇਆ 'ਤੇ ਧੱਕੇ ਖਾ ਰਹੇ ਹਾਂ। ਤਾਂ ਕਰਕੇ ਫਿਰ ਮੇਰਾ ਮੈਨੂੰ ਬਚਪਨ ਤੋਂ ਹੀ, ਜਦੋਂ ਮੈਂ ਛੇਵੀਂ ਕਲਾਸ 'ਚ ਪੜ੍ਹਦੀ ਸੀਗੀ ਨਾ, ਜਦੋਂ ਮੈਂ ਟੀ ਵੀ ਵਗੈਰਾ ਦੇਖਣਾ, ਮੈਨੂੰ ਆਪਣੇ ਆਪ ਹੀ ਜਿੱਦਾਂ ਮੇਰੇ ਮੰਮਾ ਦਾ ਸੁਪਨਾ ਮੇਰੇ ਮੰਮਾ ਦਾ ਸੁਪਨਾ ਸੀਗਾ ਨਾ ਸਿੰਗਰ ਬਣਨਾ, ਉੱਦਾਂ ਹੀ ਮੈਨੂੰ ਹੁਣ ਐਕਟਿੰਗ ਦਾ ਸ਼ੌਂਕ ਹੋ ਗਿਆ ਕਿ ਹਾਂ, ਮੈਂ ਐਕਟਰ ਬਣਨਾ ਵਾ। ਮੇਰਾ ਇਹ ਸੁਪਨਾ ਸ਼ੁਰੂ ਤੋਂ ਹੀ ਆ ਛੇਵੀਂ ਕਲਾਸ ਤੋਂ। ਫਿਰ ਜਦੋਂ ਮੈਂ ਛੇਵੀਂ ਤੋਂ ਪਹਿਲਾਂ ਮੇਰੇ ਤੋਂ ਫੋਨ ਨਹੀਂ ਸੀਗਾ ਜਦੋਂ ਮੈਂ ਦਸਵੀਂ ਤੱਕ ਪੜ੍ਹਦੀ ਸੀ।
ਹੂੰ
ਫਿਰ ਫਿਰ ਮੈਨੂੰ ਪਲੱਸ ਵਨ 'ਚ ਫੋਨ ਮਿਲਿਆ। ਫਿਰ ਮੈਂ ਪਲੱਸ ਟੂ ਤੋਂ ਬਾਅਦ ਇੰਸਟਾ 'ਤੇ ਆਪਣੀ ਰੀਲਸ ਬਣਾਉਣੀਆਂ ਸ਼ੁਰੂ ਕੀਤੀਆਂ। ਹੁਣ ਮੇਰੇ ਇੰਸਟਾ 'ਤੇ ਫੋਲੋਵਰ ਵਗੈਰਾ ਵੀ ਨੇ।
ਹੂੰ ਕਿੱਦਾਂ ਮਤਲਬ ਸਟਾਰਟਿੰਗ ਜਦੋਂ ਪਹਿਲੀ ਰੀਲਸ ਬਣਾਈ ਸੀ, ਕਿੱਦਾਂ ਦਾ ਮਤਲਬ ਰਿਸਪੌਂਸ ਆਇਆ ਸੀ, ਕਿੱਦਾਂ ਦਾ ਫੀਲ ਹੋਇਆ ਸੀਗਾ, ਕਿੱਦਾਂ ਫੋਲੋਅਰਸ ਸਟਾਰਟ ਹੋਏ ਤੁਹਾਡੇ?
ਪਹਿਲੀ ਰੀਲਸ ਤੋਂ ਤਾਂ ਕੋਈ ਇੰਨੇ ਫੋਲੋਵਰਸ ਨਹੀਂ ਆਏ।
ਹੂੰ
ਪਹਿਲਾਂ ਜਦੋਂ ਮੈਂ ਰੀਲ ਬਣਾਈ, ਇੱਕ ਦੋ ਬਣਾ ਕੇ ਮੈਂ ਬੰਦ ਕਰਤੀ ਹਾਂ, ਕਿਉਂਕਿ ਉਦੋਂ ਇੰਨੇ ਵਿਊਜ਼ ਹੀ ਨਹੀਂ ਆਏ ਸੀਗੇ। ਫਿਰ ਸਾਲ ਡੇਢ ਸਾਲ ਬਾਅਦ ਮੈਂ ਫਿਰ ਦੁਬਾਰਾ ਤੋਂ ਸ਼ੁਰੂ ਕੀਤੀਆਂ। ਫਿਰ ਮੈਂ ਇੱਕ ਦਿਨ 'ਚ ਚਾਰ ਚਾਰ ਰੀਲਸ ਪਾਉਣੀਆਂ, ਫਿਰ ਪੰਜ ਪਾਉਣੀਆਂ, ਇੱਦਾਂ ਇੱਦਾਂ ਫਿਰ ਹੌਲੀ ਹੌਲੀ ਰਿਸਪੋਂਸ ਵਧਦਾ ਗਿਆ। ਫਿਰ ਮੇਰੇ ਟੈਨ ਕੇ ਫੋਲੋਵਰ ਹੋਏ, ਹੁਣ ਮੇਰੇ ਟਵੰਟੀ ਕੇ ਫੋਲੋਵਰ ਨੇ। ਤਾਂ ਇੱਦਾਂ ਹੌਲੀ ਹੌਲੀ ਰਿਸਪੋਂਸ ਆਇਆ ਮੈਨੂੰ।
ਕਮੈਂਟ ਵਗੈਰਾ ਦੀ ਗੱਲ ਕਰੀਏ, ਕਿੱਦਾਂ ਦੇ ਕਮੈਂਟ ਵਗੈਰਾ ਦੇਖਣ ਨੂੰ ਮਿਲਦੇ?
ਕਮੈਂਟ ਵੀ ਵਧੀਆ ਆਉਂਦੇ ਨੇ, ਗੁੱਡ ਲੁਕਿੰਗ, ਗੁੱਡ, ਇੱਦਾਂ ਦੇ ਕਮੈਂਟ ਆਉਂਦੇ ਨੇ, ਵਧੀਆ ਕਮੈਂਟ ਆਉਂਦੇ ਨੇ।
ਹੂੰ ਹੂੰ ਦੇਖਿਆ ਜਾਵੇ ਤਾਂ ਆਫ ਕੈਮਰਾ ਤੁਹਾਡੇ ਮਦਰ ਨੇ ਵੀ ਦੱਸਿਆ ਸੀਗਾ ਮੈਨੂੰ ਕਿ ਆ, ਮੇਰੀ ਬੇਟੀ ਵੈਸੇ ਹੀ ਬਹੁਤ ਸੋਹਣੀ ਹੈਗੀ ਆ, ਵਾਕਈ ਤੁਸੀਂ ਬਹੁਤ ਸੋਹਣੇ ਹੋ, ਕਿ ਵਧੀਆ ਘਰ ਤੋਂ ਇਹਨਾਂ ਨੂੰ ਰਿਸ਼ਤੇ ਵਗੈਰਾ ਵੀ ਆਉਂਦੇ ਹੈਗੇ ਆ। ਤੇ ਕਦੇ ਐਦਾਂ ਦਾ ਕੋਈ ਮੈਸੇਜ ਵਗੈਰਾ ਕਮੈਂਟ ਦੇ ਵਿੱਚ ਜਾਂ ਮੈਰਿਜ ਲਈ ਕਿਤੇ ਅ, ਆਇਆ ਹੋਵੇ?
ਨਹੀਂ, ਕਮੈਂਟ 'ਚ ਤਾਂ ਨਹੀਂ। ਵਿੱਚ ਰੀਸੈਂਟਲੀ ਮੇਰਾ ਰਿਸ਼ਤਾ ਮਤਲਬ ਮੰਮਾ ਨੂੰ ਆਇਆ ਸੀਗਾ ਥੋੜ੍ਹੇ ਦੇਰ ਪਹਿਲਾਂ। ਮੰਮਾ ਦੀ ਮਤਲਬ ਗੱਲ ਹੋਈ ਸੀਗੀ ਰਿਸ਼ਤੇ ਦੇ ਰਿਲੇਟਿਡ, ਬਟ ਮੰਮਾ ਕਹਿੰਦੇ ਹਲੇ ਮੈਂ ਕਰਨਾ ਨਹੀਂ, ਹਲੇ ਮੇਰੀ ਕੁੜੀ ਛੋਟੀ ਹੈ, ਨਾ ਹੀ ਮੇਰੇ ਕੋਲ ਕੋਈ ਮੁੰਡਾ ਵਾ, ਨਾ ਹੀ।
ਹੂੰ
ਤੇ ਮੈਂ ਵੀ ਮੰਮਾ ਦਾ ਸਾਥ ਦੇਣਾ ਚਾਹੁੰਦੀ ਹਾਂ ਕਿ ਹਾਂ, ਨਾ ਹੀ ਮੇਰਾ ਕੋਈ ਭਰਾ ਵਾ, ਮੈਂ ਵੱਡੀ ਮੈਂ ਵੱਡੀ ਹਾਂ ਘਰ 'ਚ, ਇੱਕ ਮੇਰੀ ਛੋਟੀ ਭੈਣ ਵੀ ਹੈ।
ਹੂੰ
ਤੇ ਮੈਂ ਚਾਹੁੰਦੀ ਹਾਂ ਕਿ ਹਾਂ, ਮੈਂ ਘਰ 'ਚ ਵੱਡੀ ਹਾਂ ਤਾਂ ਮੈਂ ਆਪਣੀ ਮੰਮਾ ਦਾ ਸਾਥ ਦੇਵਾਂ ਨਾਲ, ਕਿਉਂਕਿ ਬਚਪਨ ਤੋਂ ਹੁਣ ਤੱਕ ਮੈਂ ਦੇਖਿਆ ਮੇਰੇ ਮੰਮਾ ਜੋ ਵੀ ਕਰਦੇ ਆ ਰਹੇ ਨੇ, ਇਕੱਲੇ ਹੀ ਕਰਦੇ ਆ ਰਹੇ ਨੇ। ਹਾਲੇ ਵੀ ਮੈਂ ਕਰਦੀ ਹਾਂ, ਨਾਲ ਆਪਣਾ ਕਰੀਅਰ ਵੀ ਬਣਾ ਰਹੀ ਹਾਂ ਤੇ ਨਾਲ ਜੋਬ ਵੀ ਕਰਦੀ ਹਾਂ। ਮੈਂ ਇੱਕ ਬਹੁਤ ਅੱਛੀ ਕੰਪਨੀ 'ਚ ਜੋਬ ਵੀ ਕਰਦੀ ਹਾਂ।
ਤੇ ਜਿਹ 'ਚ ਮੰਮਾ ਨੂੰ ਥੋੜ੍ਹੀ ਮੋਟੀ ਹੈਲਪ ਵੀ ਹੋ ਜਾਂਦੀ ਹੈ। ਤੇ ਮੈਂ ਚਾਹੁੰਦੀ ਹਾਂ ਮੇਰਾ ਸੁਪਨਾ ਵੀ ਪੂਰਾ ਹੋਵੇ ਤਾਂ ਕਿ ਮੈਂ ਮੰਮਾ ਦਾ ਜ਼ਿਆਦਾ ਤੋਂ ਜ਼ਿਆਦਾ ਸਾਥ ਦੇ ਸਕਾਂ।
ਅਹ ਇਸ ਸੁਪਨੇ ਨੂੰ ਪੂਰਾ ਕਰਨ ਲਈ ਹਜੇ ਤੱਕ ਕੀ ਕੀ ਸਟਰਗਲ ਕਰ ਚੁੱਕੇ ਹੋ?
ਹਾਲੇ ਇਸ ਸਭ ਜਬ ਸਭ ਤੋਂ ਜ਼ਿਆਦਾ ਸਟਰਗਲ ਦਾ ਨਾਮ ਮੇਰੇ ਮੰਮਾ ਬਰਾਬਰ ਦਾ ਸਟਰਗਲ ਕਰ ਰਹੇ ਨੇ। ਮੰਮਾ ਹਾਲੇ ਮੁੰਬਈ ਜਾ ਕੇ ਆਏ ਨੇ, ਉੱਥੇ ਸਾਰੇ ਮਤਲਬ ਐਕਟਰਾਂ ਦੇ ਘਰ ਗਏ, ਉੱਥੇ ਉਹਨਾਂ ਮਤਲਬ ਮੰਮਾ ਨੇ ਚਾਹੇ ਮੇਰੀ ਕਿਸੇ ਨਾਲ ਗੱਲ ਹੋ ਜਾਵੇ, ਬਟ ਕੋਈ ਮਤਲਬ ਕਿਸੇ ਨਾਲ ਗੱਲ ਨਹੀਂ ਹੋਈ। ਮੰਮਾ ਨੇ ਕਿਹਾ ਕਿ ਹਾਂ, ਮਤਲਬ ਇੱਦਾਂ ਮੈਂ ਮੰਮਾ ਨੇ ਉੱਥੇ ਜਾ ਕੇ ਦੱਸਿਆ ਹੋਣਾ, ਫਿਰ ਮੰਮਾ ਨੇ ਕਿਹਾ ਵੀ ਕਿ ਕਿਸੇ ਨਾ ਕਿਸੇ ਨਾਲ ਗੱਲ ਹੋ ਜਾਵੇ, ਬਟ ਕਿਸੇ ਵਿੱਚ ਕਿਸੇ ਨਾਲ ਵੀ ਹਾਲੇ ਗੱਲ ਨਹੀਂ ਹੋਈ। ਹਾਲੇ ਵੀ ਹੌਲੀ ਹੌਲੀ ਅਸੀਂ ਕਰ ਰਹੇ ਹਾਂ ਕਿ ਜਿੰਨਾ ਹੋ ਸਕੇ ਸਾਡੇ ਤੋਂ।
ਹਮ ਗੱਲ ਕਰੀਏ ਕਿਤੇ ਤੁਸੀਂ ਅੱਜ ਤੱਕ ਪਾਰਟਿਸਿਪੇਟ ਕੀਤਾ ਹੋਵੇ ਸਕੂਲ ਦੇ ਵਿੱਚ, ਕਿਤੇ ਵੀ ਬਾਹਰ ਅਦਰ ਜਗ੍ਹਾ ਤੇ ਤੁਹਾਨੂੰ ਅਗਰ ਮੌਕਾ ਮਿਲਿਆ ਹੋਵੇ?
ਸਕੂਲ 'ਚ ਕੀਤਾ ਸੀ ਇੱਕ ਵਾਰੀ, ਸਕੂਲ 'ਚ ਫੰਕਸ਼ਨ ਹੋਇਆ ਸੀਗਾ ਨਾ ਡਾਂਸ ਦੇ ਰਿਲੇਟਡ, ਤਾਂ ਫਿਰ ਮੈਂ ਉੱਥੇ ਡਾਂਸ ਕੀਤਾ ਸੀ।
ਹਮ
ਮੇਰੀ ਇੱਕ ਹੋਰ ਫਰੈਂਡ ਸੀਗੀ, ਅਸੀਂ ਦੋਨਾਂ ਨੇ ਪਾਰਟੀਸਪੇਟ ਕੀਤਾ ਸੀ ਸਕੂਲ 'ਚ।
ਓਕੇ, ਕਿੱਦਾਂ ਦੇ ਤੁਸੀਂ ਮਤਲਬ ਕਿ ਰੀਲਸ ਵਗੈਰਾ ਬਣਾਉਂਦੇ ਹੋ, ਕਮੇਡੀਅਨ ਜਾਂ ਕਿੱਦਾਂ ਵੀ, ਮਤਲਬ ਜੋ ਵੀ
ਨਹੀਂ, ਜਿੱਦਾਂ ਸੌਂਗਸ ਵਗੈਰਾ ਸੌਂਗਸ ਵਗੈਰਾ ਲਗਾ ਕੇ ਬੰਦਾ ਐਕਟ ਨਹੀਂ ਕਰਦਾ, ਹਾਂਜੀ, ਮੈਂ ਉੱਦਾਂ ਬਣਾਉਂਦੀ ਹਾਂ, ਹਾਂਜੀ।
ਐਕਟ ਵਗੈਰਾ ਕਰ- ਹਾਂ, ਐਕਟ ਵਗੈਰਾ ਕਰਦੇ ਹੋ। ਮਤਲਬ ਕਿ ਬੋਲ ਕੇ ਅੱਜ ਤੱਕ ਕੋਈ ਐਕਟ ਵਗੈਰਾ ਕਰਿਆ ਜਾਂ ਨਹੀਂ?
ਵਿੱਚ ਬੋਲ ਕੇ ਵੀ ਕਰ ਲੈਂਦੀ ਹਾਂ ਤੇ ਵਿੱਚ ਰੀਲਸ ਤੇ ਵੀ ਕਰ ਲੈਂਦੀ ਹਾਂ।
ਬੋਲ ਕੇ ਕਿੱਦਾਂ ਦੇ ਐਕਟ ਕਰਦੇ ਹੋ ਰੀਲਸ, ਦੱਸ ਸਕਦੇ ਹੋ ਕੈਮਰੇ ਦੇ ਵਿੱਚ?
ਬੋਲ ਕੇ ਜਿੱਦਾਂ ਵਿੱਚ ਲਿਰਿਕਸ ਨਹੀਂ ਆਉਂਦੀਆਂ, ਉਸ ਵੇ ਤੇ ਮੈਂ ਰਿਐਕਟ ਕਰ ਐਕਟ ਕਰ ਲੈਂਦੀ ਹੁੰਦੀ ਹਾਂ, ਹਾਂਜੀ।
ਓਕੇ, ਐਕਟ ਮਤਲਬ ਕਿ ਜੋ ਸ਼ੋਅ ਕਰਦੇ ਹੋ ਨਾ, ਸ਼ੋਅ ਕਰਦੇ ਹੋ।
ਹਾਂਜੀ।
Okay okay.